ਪੰਜਾਬ ਸਕੂਲ ਸਿੱਖਿਆ ਬੋਰਡ ਦਾ 12ਵੀਂ ਦਾ ਰਿਜ਼ਲਟ ਅੱਜ ਘੋਸ਼ਿਤ ਕਰ ਦਿੱਤਾ ਗਿਆ ਹੈ। ਬੱਚੇ ਇਹ ਰਿਜ਼ਲਟ ਵੈਬਸਾਈਟ ਦੇ ਉੱਤੇ ਵੀ ਦੇਖ ਸਕਦੇ ਨੇ। ਪ੍ਰੈਸ ਕਾਨਫਰੰਸ ਕਰ ਦਿੱਤੀ ਪੂਰੀ ਜਾਣਕਾਰੀ।
Pass percentage is 91%. Pass percentage for girls is 94.32%. Pass percentage for boys is 88%. Pass percentage for transgender is 100%. ਤਿੰਨ ਬੱਚੇ ਅਪੀਅਰ ਹੋਏ ਸੀ, ਤਿੰਨੇ ਪਾਸ ਹੋਏ ਨੇ। Urban area pass percentage is 90.74%. Pass percentage for rural area is 91.20%. Pass percentage for government schools is 91.01%. Pass percentage for non-government schools is 92.47%. Pass percentage for aided school is 86.86%. Total ਸਾਡੇ ਕੋਲੇ schools 1982 are government schools, 1858 are non-government schools, total 3840. Compartment 6.7% ਬੱਚਿਆਂ ਦੀ ਆਈ ਹੈ, ਜਿਹੜੇ ਕਿ ਆਪਦਾ ਸਪਲੀਮੈਂਟਰੀ ਚ ਅਪੀਅਰ ਹੋ ਕੇ ਫਿਰ ਪਾਸ ਕਰ ਸਕਦੇ ਹੈ। Fail percentage is 2.2%. So now coming to the various streams. Commerce stream ਦੇ ਬੱਚਿਆਂ ਦੇ 96.83 percentage ਹੈ pass percentage, humanities 87.58, science 98.52, vocational 90%। ਜ਼ਿਲ੍ਹਿਆਂ ਵਿੱਚੋਂ ਸਭ ਤੋਂ ਅੱਵਲ ਜ਼ਿਲ੍ਹਾ ਅੰਮ੍ਰਿਤਸਰ ਰਿਹਾ 96.29% ਨਾਲ, ਗੁਰਦਾਸਪੁਰ 95.84%, ਪਠਾਨਕੋਟ 94.2%, ਕਪੂਰਥਲਾ 94.1%, ਫਰੀਦਕੋਟ 93.96%, ਤਰਨਤਾਰਨ 93.78, SBS ਨਗਰ 93.26, SAS ਨਗਰ 93.07, ਹੁਸ਼ਿਆਰਪੁਰ 92.63, ਰੂਪਨਗਰ 92.14। ਬਾਕੀ ਦੇ ਜ਼ਿਲ੍ਹਿਆਂ ਦੀ ਲਿਸਟ ਤੁਹਾਨੂੰ ਦਿੱਤੀ ਹੋਈ ਹੈ। ਬਾਕੀ ਸਬਜੈਕਟ ਵਾਈਜ਼ ਡਾਟਾ ਵੀ ਤੁਹਾਡੇ ਨਾਲ ਸ਼ੇਅਰ ਕਰ ਲਿਆ, ਡਿਟੇਲ ਦੇ ਵਿੱਚ ਹੈਗਾ। ਜੇ ਫੇਰ ਵੀ ਤੁਹਾਨੂੰ ਇੱਥੇ ਤਾਂ ਸਾਡੀ ਵੈਬਸਾਈਟ ਤੇ ਸੌਫਟ ਕਾਪੀ ਵੀ ਇਹਦੀ ਤੁਹਾਨੂੰ PDF ਵੀ ਮਿਲ ਜਾਏ।
ਸਰ, ਮਾੜਾ ਵੈਬਸਾਈਟ ਵੀ ਕਰ ਦਿਓ ਜੀ, ਕਿੱਥੇ ਜਾ ਕੇ ਸਾਰੇ ਰਿਜ਼ਲਟ ਦੇਖ ਸਕਦੇ ਆ, ਕਿਵੇਂ ਜਿਹੜਾ ਓਵਰਆਲ ਉਹ ਵੀ ਦੱਸ ਦਿਓ ਪਲੀਜ਼।
ਠੀਕ ਹੈ।
ਠੀਕ।
ਹਾਂ, 290, 1% ਮੈਰਿਟ ਲਿਸਟ ਹੁੰਦੀ ਹੈ, ਤਾਂ 290 ਬੱਚੇ ਮੈਰਿਟ ਲਿਸਟ ਦੇ ਵਿੱਚ ਨੇ, ਜਿਹਦੇ ਵਿੱਚੋਂ ਲੁਧਿਆਣੇ ਦੇ ਵਿੱਚੋਂ 55 ਬੱਚੇ ਨੇ, ਹੁਸ਼ਿਆਰਪੁਰ 31, ਪਟਿਆਲਾ 30, ਜਲੰਧਰ 25, ਅੰਮ੍ਰਿਤਸਰ 16, ਫਿਰੋਜ਼ਪੁਰ 15, ਐਸਏਐਸ ਨਗਰ 13, ਬਠਿੰਡਾ 11, ਫਰੀਦਕੋਟ 11, ਗੁਰਦਾਸਪੁਰ 10, ਮੁਕਤਸਰ 10, ਮਾਨਸਾ 9, ਕਪੂਰਥਲਾ 8, ਮੋਗਾ 8, ਐਸਬੀਐਸ ਨਗਰ 7, ਤਰਨਤਾਰਨ 7, ਫਾਜ਼ਿਲਕਾ 6, ਰੂਪਨਗਰ 6, ਬਰਨਾਲਾ 4, ਫਤਿਹਗੜ੍ਹ ਸਾਹਿਬ 3, ਸੰਗਰੂਰ 3, ਪਠਾਨਕੋਟ 2, ਮਲੇਰਕੋਟਲਾ ਵਿੱਚੋਂ ਕੋਈ ਨਹੀਂ ਹੈ। ਤੇ ਜਿਹੜੇ ਬੱਚੇ ਟੌਪ 3 ਮੈਰਿਟ ਦੇ ਵਿੱਚ ਆਏ ਨੇ, ਉਹਨਾਂ ਦੇ ਨਾਂ ਹਨ: ਹਰਸੀਰਤ ਕੌਰ, ਪਿਤਾ ਦਾ ਨਾਮ ਸਿਮਰਦੀਪ ਸਿੰਘ, ਸਰਵਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਬਰਨਾਲਾ, ਇਹ 100% ਮਾਰਕਸ ਨੇ। ਨੰਬਰ 2 ਤੇ ਆਏ ਹੈ ਮਨਵੀਤ ਕੌਰ, ਮਨਵੀਰ ਕੌਰ, ਪਿਤਾ ਦਾ ਨਾਮ ਗੁਰਜੰਟ ਸਿੰਘ, SS Memorial Senior Secondary Public School, Kasiana, Firozpur, ਇਹਨਾਂ ਦੇ 99.60% ਮਾਰਕਸ। ਤੀਜੇ ਨੰਬਰ ਤੇ ਅਰਸ਼, ਪਿਤਾ ਦਾ ਨਾਮ ਕਰਮਜੀਤ ਸਿੰਘ, ਇਹ ਸ਼੍ਰੀ ਤਾਰਾ ਚੰਦ ਵਿੱਦਿਆ ਮੰਦਰ ਸੀਨੀਅਰ ਸੈਕੰਡਰੀ ਸਕੂਲ ਭੀਖੀ ਮਾਨਸਾ ਤੋਂ, ਇਹਨਾਂ ਦੇ 99.60% ਨੇ। ਇਹ ਸਾਡੇ ਟੌਪ 3 ਟੌਪਰਸ ਹੈਗੇ ਸਾਡੇ ਪਲੱਸ 2 ਸਕੂਲ ਬੋਰਡ ਦੇ। ਬਾਕੀ ਸਾਰੀ ਡਿਟੇਲ ਡਾਟੇ ਦੀ ਵੈਬਸਾਈਟ ਤੇ ਵੀ ਹੈ, ਬੋਰਡ ਦੀ ਵੈਬਸਾਈਟ ਤੇ ਸਰਚ ਕਰੋਗੇ।